ਹਲਕਾ ਵੈਸਟ ਦੇ ਲੋਕਾਂ ਦੀ ਪਿਛਲੀ ਦੋ ਸਾਲ ਤੋਂ ਲੰਮਕਦੀ ਹੋਈ ਮੰਗ ਪੂਰੀ ਹੋਣ ਤੇ ਭਗਵਾਨ ਵਾਲਮੀਕੀ ਚੌਂਕ ਦਾ ਉਦਘਾਟਨ, ਲੋਕਾਂ ਨੇ ਦਿੱਤੀ ਵਧਾਈ। ਲੁਧਿਆਣਾ ਦੇ ਭਾਰਤ ਨਗਰ ਚੌਂਕ ਨਜ਼ਦੀਕ ਈਐਸਆਈ ਚੌਂਕ ਵਿਖੇ ਭਗਵਾਨ ਵਾਲਮੀਕੀ ਚੌਂਕ ਦਾ ਨੀਂਹ ਪੱਥਰ you new young Valmiki federation ਦੇ ਵਾਈਸ ਪ੍ਰਧਾਨ ਬਲਵਿੰਦਰ ਡੁਲਕਚ ਦੀ ਅਗਵਾਈ ਹੇਠ ਰੱਖਿਆ ਗਿਆ। ਇਸ ਮੌਕੇ ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਐਡਵੋਕੇਟ ਪਰ ਉਪਕਾਰ ਸਿੰਘ ਘੁੰਮਣ ਅਤੇ ਵੀਰ ਸ੍ਰੇਸ਼ਟ ਨਰੇਸ਼ ਧਿੰਗਾਨ ਅਤੇ ਹੋਰ ਵੀ ਕਈ ਸੀਨੀਅਰ ਆਗੂ ਸ਼ਾਮਿਲ ਹੋਏ ਅਤੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਚਿੰਨ੍ਹ ਦਾ ਉਦਘਾਟਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਕੀ ਦੱਸਿਆ, ਤੁਸੀਂ ਵੀ ਸੁਣੋ।
ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਜਿਹੜਾ ਦੋ ਸਾਲ ਪਹਿਲਾਂ ਇੱਕ ਚੌਕ ਦਾ ਨੀਂਹ ਪੱਥਰ ਰੱਖਿਆ ਸੀ, ਭਗਵਾਨ ਵਾਲਮੀਕੀ ਮਹਾਰਾਜ ਦੇ ਆਸ਼ੀਰਵਾਦ ਨਾਲ ਤੇ ਮੇਰੇ ਜਿਹੜੇ ਵੀਰਾਂ ਨੇ ਮਦਦ ਕੀਤੀ ਉਹਨਾਂ ਦੇ ਆਸ਼ੀਰਵਾਦ ਨਾਲ ਭਗਵਾਨ ਵਾਲਮੀਕੀ ਮਹਾਰਾਜ ਦਾ ਚੌਕ ਪੂਰੀ ਤਰ੍ਹਾਂ ਤਿਆਰ ਹੋ ਗਿਆ ਤੇ ਅੱਜ ਉਹਨਾਂ ਦਾ ਉਦਘਾਟਨ ਵੀ ਕੀਤਾ ਵਾ। ਉਦਘਾਟਨ ਵਿੱਚ ਮੁੱਖ ਮਹਿਮਾਨ ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਜੀ, ਪਰਉਪਕਾਰ ਸਿੰਘ ਘੁੰਮਣ ਜੀ, ਮਹੇਸ਼ ਆਪਣਾ ਗਰੇ ਆਪਣਾ ਢੰਗਾਨ ਸਾਹਿਬ ਜੀ, ਅ, ਚੰਨਾ ਵੀਰ ਜੀ ਮੇਰੇ ਤੇ ਸਚਿਨ ਢੰਗਾਨ ਜੀ ਮੁੱਖ ਤੌਰ ਤੇ ਪਹੁੰਚੇ। ਤੇ ਮੈਂ ਉਹ ਵੀਰਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਵਾਂ ਜਿਨ੍ਹਾਂ ਨੇ ਆਪਣੀ ਨੇਕ ਕਮਾਈ ਚੋਂ ਆ ਸਾਡਾ ਯੋਗਦਾਨ ਪਾਇਆ ਤੇ ਪ੍ਰਮਾਤਮਾ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਇਹ ਬੜਾ ਹੀ ਸ਼ੁਭ ਦਿਨ ਹੈ ਕਿ ਜਿੱਥੇ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਪੂਰੀ ਦੁਨੀਆ ਦੇ ਵਿੱਚ ਮਨਾਇਆ ਗਿਆ ਵਾ, ਉੱਥੇ ਹੀ ਲੰਬੇ ਸਮੇਂ ਤੋਂ ਸਾਡਾ ਵੀਰ ਬਲਵਿੰਦਰ ਡੁਲਗਚ, ਜੋ ਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਚੌਕ ਜੋ ਈ ਡਬਲਯੂ ਐਸ ਹਸਪੀਟਲ ਦੇ ਬਿਲਕੁਲ ਸਾਹਮਣੇ ਹੈ, ਔਰ ਲੰਬੇ ਸਮੇਂ ਤੋਂ ਲੁਧਿਆਣੇ ਵਾਸੀਆਂ ਦੀ ਇਹ ਮੰਗ ਸੀ ਕਿ ਭਗਵਾਨ ਵਾਲਮੀਕੀ ਚੌਕ ਬਣੇ, ਔਰ ਅੱਜ ਉਹ ਚੌਕ ਦਾ ਉਦਘਾਟਨ ਜਿਹੜਾ ਵਾ, ਨੀਂਹ ਪੱਥਰ ਔਰ ਉਦਘਾਟਨ ਜੋ ਕੀਤਾ ਗਿਆ ਵਾ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਪਰ ਉਪਕਾਰ ਸਿੰਘ ਘੁੰਮਣ ਸਾਹਿਬ ਨੇ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਕੋਰ ਕਮੇਟੀ ਦੇ ਸਾਡੇ ਮੈਂਬਰ ਨੇ ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਸਾਹਿਬ ਵੱਲੋਂ ਅਤੇ ਸਾਡੇ ਵੀਰ ਬਲਵਿੰਦਰ ਡੁਲਗਾ ਜੀ ਅਤੇ ਸਾਡੇ ਧਰਮ ਅੱਗੇ ਜਿਹੜੇ ਆ, ਉਹਨਾਂ ਨੇ ਮਿਲ ਕੇ ਇਸ ਚੌਕ ਦਾ ਉਦਘਾਟਨ ਕਰਿਆ ਵਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪਾਵਨ ਸੱਤਿਆ ਚਿੰਨ੍ਹ, ਜੋ ਇੱਕ ਸਾਡਾ ਧਾਰਮਿਕ ਚਿੰਨ੍ਹ ਹੈ, ਉਹ ਇਸ ਚੌਕ ਦੇ ਵਿੱਚ ਲਾਇਆ ਗਿਆ। ਇਸ ਕਰਕੇ ਮੈਂ ਨਰੇਸ਼ ਸਿੰਘ ਰਾਸ਼ਟਰੀ ਨਿਰਦੇਸ਼ਕ ਹੋਣ ਦੇ ਨਾਤੇ ਸਾਰਿਆਂ ਨੂੰ ਚੌਕ ਬਣਨ ਤੇ ਲੱਖ ਲੱਖ ਵਧਾਈ ਦਿੰਦਾ ਮੈਂ। ਜੈ ਭੀਮ, ਜੈ ਭਾਰਤ।
ਦੇਖੋ, ਅੱਜ ਦਾ ਦਿਨ ਬੜਾ ਭਾਗਾਂ ਵਾਲਾ ਦਿਨ ਹੈ।
ਅੱਜ ਆਦਿ ਪਾਵਨ ਚਿੰਨ੍ਹ ਜਿਹੜਾ ਹੈਗਾ ਵਾ ਭਗਵਾਨ ਵਾਲਮੀਕ ਜੀ ਦਾ, ਉਹ ਸਥਾਪਨਾ ਕੀਤੀ ਗਈ ਹੈ ਔਰ ਬਹੁਤ ਦੇਰ ਤੋਂ ਮੰਗ ਸੀ ਲੁਧਿਆਣਾ ਪੱਛਮੀ ਦੇ ਇਲਾਕਾ ਨਿਵਾਸੀਆਂ ਦਾ ਕਿ ਇੱਕ ਚੌਂਕ ਜਿਹੜਾ ਹੈਗਾ ਭਗਵਾਨ ਵਾਲਮੀਕ ਦੇ ਨਾਮ ਤੇ ਹੋਣਾ ਚਾਹੀਦਾ ਤੇ ਉਹ ਚਿੰਨ੍ਹ ਹੋਣਾ ਚਾਹੀਦਾ ਇਦਾਂ ਦਾ ਜਿਹੜੇ ਕਿ ਆਮ ਤੌਰ ਤੇ ਇਹ ਸਰਕਾਰਾਂ ਨਹੀਂ ਲਾ ਸਕਦੀਆਂ। ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਨਿਧੜਕ ਸਾਡੇ ਸਿਪਾਹ ਜਿਹੜੇ ਹੈਗੇ ਸਿਪਾਹੀ ਨੇ ਬਲਵਿੰਦਰ ਦੁੱਗਲ ਜੀ, ਜਿਨ੍ਹਾਂ ਨੇ ਇਹਨੂੰ ਆਪਣੇ ਮੋਢਿਆਂ ਤੇ ਲਿਆ ਔਰ ਪੂਰਾ ਕਾਰਜ ਕਰਕੇ ਦਿਖਾਇਆ ਬਿਨਾਂ ਕਿਸੇ ਵੀ ਕਿਸਮ ਦੀ ਸਰਕਾਰੀ ਸਹਾਇਤਾ ਤੋਂ। ਅੱਜ ਮੈਂ ਸਾਡੇ ਸਮੂਹ ਭਾਈਚਾਰੇ, ਵਾਲਮੀਕ ਭਾਈਚਾਰੇ ਨੂੰ, ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਬਲਕਿ ਮੈਂ ਸਾਰੇ ਵਰਲਡ ਜਿਹੜੇ ਸਾਡਾ ਭਾਈਚਾਰਾ ਬੈਠਾ ਵਾਲਮੀਕ ਭਾਈਚਾਰਾ, ਉਹਨੂੰ ਵਧਾਈ ਦੇਣਾ ਚਾਹੁੰਦਾ ਤੇ ਦੱਸਣਾ ਚਾਹੁੰਦਾ ਕਿ ਜੋ ਸ਼੍ਰੋਮਣੀ ਅਕਾਲੀ ਦਲ ਦੀ ਸੋਚ ਆ ਤੇ ਜੋ ਗੁਰੂ ਨਾਨਕ ਦੇਵ ਸਾਹਿਬ ਦਾ ਸਾਡਾ ਫਰਮਾਨ ਆ ਸਾਡੇ ਵਾਸਤੇ, ਮਾਨਸ ਕੀ ਜਾਤ ਸਭੋ ਇੱਕੋ ਪਛਾਨੋ, ਉਹਦੇ ਨਾਲ ਚੱਲਦਿਆਂ ਹੋਇਆਂ ਅੱਜ ਇੱਥੇ ਸਥਾਪਨਾ ਕੀਤੀ ਗਈ ਹੈ, ਚੌਂਕ ਦਾ ਨਾਮ ਰੱਖਿਆ ਗਿਆ। ਔਰ ਇਹ ਚੌਂਕ ਆਉਣ ਵਾਲੇ ਵਕਤ ਦੇ ਵਿੱਚ ਮੈਂ ਤੁਹਾਨੂੰ ਗਰੰਟੀ ਕਰ ਦਿੰਦਾ, ਇਹ ਸ਼੍ਰੋਮਣੀ ਅਕਾਲੀ ਦਲ ਵੈਸਟ ਵਿੱਚ ਇਹਦਾ ਸਾਡਾ ਇੱਕ ਮਜ਼ਬੂਤ ਗੜ੍ਹ ਬਣੂਗਾ, ਪਿੱਲਰ ਬਣੂਗਾ। ਔਰ ਇਹ ਆਉਣ ਵਾਲੀ ਸਰਕਾਰ ਦੋ ਹਜ਼ਾਰ ਸਤਾਈ ਜਿਹੜੀ ਨੀਂਹ ਰੱਖਣ ਵਾਸਤੇ ਅੱਜ ਆਹ ਚੌਂਕ ਦਾ ਉਦਘਾਟਨ ਕੀਤਾ ਗਿਆ। ਔਰ ਇਸੇ ਚੌਂਕ ਦੇ ਵਿੱਚੋਂ ਸਾਰਾ ਭਾਈਚਾਰਾ ਇੱਕੋ ਛੱਤ ਥੱਲੇ, ਸ਼੍ਰੋਮਣੀ ਅਕਾਲੀ ਦਲ ਦੇ ਥੱਲੇ, ਉਹ ਛੱਤ ਥੱਲੇ ਆਣਗੇ ਔਰ ਆ ਕੇ ਦੱਸ ਦੇਖਣਗੇ ਕਿ ਜੇ ਕਿਸੇ ਵੀ ਪੰਜਾਬ ਦੇ ਵਰਗ ਦੀ ਕਿਸੇ ਨੇ ਬਾਂਹ ਫੜੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਫੜੀ ਹੈ। ਸੋ ਇੰਨੀ ਕੋਈ ਬੇਨਤੀ ਹੈ, ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਸਪੈਸ਼ਲ ਵਧਾਈ ਦਿੰਦਾ ਬਲਵਿੰਦਰ ਜੀ ਨੂੰ, ਜਿਨ੍ਹਾਂ ਦੀ ਹਿੰਮਤ ਸਦਕਾ ਜਿਹੜਾ ਚੌਂਕ ਦੀ ਅੱਜ ਉਦਘਾਟਨ ਕੀਤਾ ਗਿਆ, ਤੇ ਧਿਗਾਨ ਸਾਹਿਬ ਸਾਡੇ ਵੱਡੇ ਭਰਾ ਦੀ, ਛੋਟੇ ਭਰਾ ਦੀ, ਵੱਡਾ ਨਹੀਂ ਛੋਟਾ ਮੇਰੇ ਤੋਂ, ਸਾਡੇ ਛੋਟੇ ਭਰਾ ਨੂੰ, ਕਿਉਂਕਿ ਇਹਨਾਂ ਦੇ ਜਿਹੜੇ ਹੈ ਪ੍ਰੇਰਨਾ ਕਰਕੇ, ਇਹਨਾਂ ਦੀ ਹਿੰਮਤ ਕਰਕੇ ਅੱਜ ਇਹ ਚੌਂਕ ਦਾ ਜਿਹੜਾ ਉਦਘਾਟਨ ਹੈਗਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤਾ ਗਿਆ। ਔਰ ਮੈਂ ਬਹੁਤ ਬਹੁਤ ਫਿਰ ਸਾਰਿਆਂ ਨੂੰ ਵਧਾਈ ਦਿੰਦਾ।
ਜੋ ਬੋਲੇ ਸੋ ਨਿਰਭੈ। ਅੱਜ ਮ- ਜਵਾਹਰ ਨਗਰ ਕੈਂਪ ਦੇ ਵਿੱਚ ਜਿਹੜਾ ਦੋ ਸਾਲਾਂ ਤੋਂ ਸੰਘਰਸ਼ ਚੱਲ ਰਿਹਾ ਸੀ ਵਾਲਮੀਕੀ ਚੌਕ ਨੂੰ ਲੈ ਕੇ, ਔਰ ਮੇਰਾ ਵੀਰ ਛੋਟਾ ਬਲਵਿੰਦਰ ਡੁਲਗਤ ਜੀ ਯੰਗ ਅ, ਆਪਣਾ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਇਹਨੇ ਬਹੁਤ ਹੀ ਉਪਰਾਲਾ ਕੀਤਾ, ਇਹਦਾ ਬਹੁਤ ਜੰਗ ਲੜੀਆਂ ਨੇ ਔਰ ਅੱਜ ਦੋ ਚਾਰ ਦੋ ਢਾਈ ਸਾਲਾਂ ਬਾਅਦ ਇਹ ਉਪਰਾਲਾ ਪੂਰਾ ਕੀਤਾ ਔਰ ਇੱਥੇ ਚੌਂਕ ਦਾ ਨਾਂ ਭਗਵਾਨ ਵਾਲਮੀਕੀ ਮਹਾਰਾਜ ਦਾ ਰੱਖਿਆ। ਔਰ ਅੱਜ ਪਾਵਨ ਸੱਤਿਆ ਚਿੰਨ੍ਹ ਜਿਹੜਾ ਕਿ ਬਹੁਤ ਖੂਬਸੂਰਤ ਭਗਵਾਨ ਵਾਲਮੀਕੀ ਚੌਂਕ ਦੇ ਨਾਂ ਤੇ ਆਪਣਾ ਲਾਇਆ ਗਿਆ। ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਅਤੇ ਆਪਣੇ ਜਿੰਨਾ ਵੀ ਸਮਾਜ ਆ ਉਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਅਤੇ ਬਲਵਿੰਦਰ ਡੁਲਗਜ ਦੀ ਸਾਰੀ ਹੀ ਟੀਮ ਨੂੰ ਬਹੁਤ ਬਹੁਤ ਵਧਾਈਆਂ। ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ।